ਇਹ ਅਸੀਂ ਧਰਤੀ ਨੂੰ ਆਪਣੀ ਮਾਂ ਸਮਝਦੇ ਹਾਂ ਤੇ ਮਾਂ ਨੂੰ ਨੁਕਸਾਨ ਜ਼ਿਮੀਂਦਾਰ ਬੰਦਾ ਨਹੀਂ ਕਰ ਸਕਦਾ। ਕਈ ਉਹਨਾਂ ਦੀਆਂ ਕਿਸੇ ਸਮੇਂ ਕਿਸਾਨਾਂ ਦੀਆਂ ਮਜਬੂਰੀਆਂ ਹੋ ਗਈਆਂ, ਉਹਨੂੰ ਕੰਟਰੋਲ 'ਚ ਲਿਆਉਣ ਵਾਸਤੇ ਸੈਂਟਰ ਸਰਕਾਰ ਵੀ ਸਾਡੇ ਉਹਦੇ ਵਿੱਚ ਹਿੱਸਾ ਪਾਉਂਦੀ ਹੈ, ਮੈਂ ਕਹਾਂ Punjab ਸਰਕਾਰ ਵੀ ਹੈ, ਰਲ ਕੇ 1,48,000 ਤੱਕ ਅੱਜ ਤੱਕ ਜਿਹੜੀਆਂ ਮਸ਼ੀਨਾਂ ਛੋਟੀਆਂ ਵੱਡੀਆਂ ਬਿਜਾਈ ਵਾਲੀਆਂ, ਉਹਨੂੰ ਕੰਜ਼ੂਮ ਕਰਨ ਵਾਲੀਆਂ, ਉਹਨੂੰ ਕੱਟ ਕੇ ਉਹਦੀਆਂ ਜਿਹੜੇ ਗੱਠਾਂ ਜਿਹੀਆਂ ਬਣਾਈਆਂ ਜਾਂਦੀਆਂ, ਉਸ ਤੋਂ ਅਗਾਂਹ ਹੁਣ ਪੈਲਟ ਵੀ ਬਣਨ ਲੱਗ ਗਏ, ਬਹੁਤ ਕੁਛ ਜਿਹੜਾ ਨਾ ਇਸ ਤਰ੍ਹਾਂ ਦਾ। ਇਸ ਵਾਰ ਵੀ 15,000 ਜਿਹੜੀ ਅਸੀਂ ਉਹ ਮਸ਼ੀਨ ਜਿਹੜੀ ਸੈਂਕਸ਼ਨਡ ਕੀਤੀ ਹੈ ਐਗਰੀਕਲਚਰ ਮਹਿਕਮੇ ਵੱਲੋਂ, 12,500 ਦੇ ਕਰੀਬ ਜ਼ਿਮੀਂਦਾਰ ਭਰਾਵਾਂ ਨੇ ਇਸ ਵਾਰ ਵੀ ਖਰੀਦ ਲਈ ਹੈ। ਤੋ ਸਾਡੀ ਵਾਹ ਪਿਛਲੇ ਸਾਲ 'ਚ 70% ਤਾਈਂ ਅਸੀਂ ਇਹਦੇ ਤੇ ਕੰਟਰੋਲ ਪਾ ਕੇ ਲੈ ਗਏ ਸੀ। ਕੋਸ਼ਿਸ਼ ਹੈ ਕਿ ਅਸੀਂ 80, 85, 90 ਤੱਕ ਵੀ ਪਹੁੰਚ ਜਾਵਾਂਗੇ ਆਉਣ ਵਾਲੇ ਸਮਿਆਂ 'ਚ। ਲੋਕ ਇਸ ਤੋਂ, ਕਿਉਂਕਿ ਚਾਰਾ ਵੀ ਬਣਨ ਲੱਗ ਗਿਆ, ਇਹ ਤੋਂ ਭੱਠਿਆਂ ਲਈ ਵੀ ਵਰਤੀ ਜਾਂਦੀ ਹੈ, ਇਹ ਬਾਇਓਥਰਮਲ ਲਈ ਵੀ ਵਰਤੀ ਜਾਂਦੀ ਹੈ, ਇਹਦੇ ਇਲਾਵਾ ਪੈਲਟ ਵਗੈਰਾ, ਪਰ ਉਹਦੇ ਲਈ ਕੁਛ ਜਦੋਂ ਇੰਡਸਟਰੀ ਆਊਗੀ, ਉਹਨੂੰ ਚਲਾਊਗੀ, ਇਹ ਹੌਲੀ ਹੌਲੀ ਤਾਂ ਇਹ ਲਾਹੇਵੰਦ ਵੀ ਹੋ ਜਾਣੀ ਹੈ, ਵਿਕਣ ਵੀ ਲੱਗ।